ਬੈਨੀਪਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ Swift ਸਵੇਰ ਦੇ ਵਿੱਚ। ਸਤਿ ਸ੍ਰੀ ਅਕਾਲ।
ਲਵੀ ਜੀ, ਤੁਹਾਨੂੰ ਤੇ ਰੇਡੀਓ Swift ਤੇ ਤੁਹਾਡਾ ਪ੍ਰੋਗਰਾਮ ਸੁਣ ਰਹੇ ਸਮੁੱਚੇ ਸਰੋਤਿਆਂ ਨੂੰ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ ਜੀ।
ਬੈਨੀਪਾਲ ਸਾਹਿਬ, ਸੁਖਬੀਰ ਬਾਦਲ ਨੇ ਸਿੱਧੀ ਤੇ ਸਖਤ ਕਹਿੰਦੇ ਚੇਤਾਵਨੀ ਦੇ ਦਿੱਤੀ ਆ। ਇਹ ਕਿਹੜੀ ਚੇਤਾਵਨੀ ਹੈ ਤੇ ਕਿਹਨੂੰ ਦੇਤੀ?
ਹੁਣ ਚੇਤਾਵਨੀਆਂ ਦੇਣ ਵਾਸਤੇ ਵਿਹਲੇ ਹੀ ਆ ਜੀ ਵੈਸੇ ਤਾਂ ਅੱਜ ਕੱਲ੍ਹ ਉਹ, ਪਰ ਤੁਹਾਨੂੰ ਪਤਾ ਹੈ ਕਿ ਕਈ ਵਾਰੀ ਬੰਦੇ ਨੂੰ ਅਣਸਰ ਦੇ ਵਿੱਚ ਵੀ ਉਹ ਕੁਝ ਕਰਨਾ ਪੈਂਦਾ ਹੈ, ਕਈ ਵਾਰੀ ਜੋ ਕੁਝ ਕਰਨਾ ਨਹੀਂ ਚਾਹੁੰਦਾ। ਅਸਲੀਅਤ ਇਹ ਹੈ ਜੀ, ਤੁਹਾਨੂੰ ਯਾਦ ਹੋਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਰਅਸਲ ਤਕਰੀਬਨ 3 ਕੁ ਮਹੀਨਿਆਂ ਤੋਂ, ਭਾਵ 6 ਜੁਲਾਈ ਤੋਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਬੀਤੇ ਦਿਨੀ ਵਿਰਸਾ ਸਿੰਘ ਵਲਟੋਹਾ ਮਿਲਣ ਗਏ, ਅਗਲਿਆਂ ਨੇ ਬਰੰਗ ਚਿੱਠੀ ਵਾਂਗੂ ਮੋੜ ਦਿੱਤਾ। ਉਹਦਾ ਕਾਰਨ ਵੀ ਇਹ ਸੀ ਕਿਉਂਕਿ ਉਹਦਾ 10 ਬੰਦਿਆਂ ਦੀ ਸੂਚੀ ਜਿਹੜੀ, 10 ਵਿਅਕਤੀਆਂ ਦੀ ਸੂਚੀ ਜਿਹੜੀ ਮਜੀਠੀਆ ਪਰਿਵਾਰ ਦੇ ਵੱਲੋਂ ਜੇਲ੍ਹ ਅਧਿਕਾਰੀਆਂ ਨੂੰ ਸੌਂਪੀ ਹੋਈ, ਉਹਦੇ 'ਚ ਵਲਟੋਹਾ ਦਾ ਨਾਂ ਹੈ ਨਹੀਂ ਸੀ। ਉਹ ਤਾਂ ਸਿਰਫ ਇਹ ਬਿਆਨ ਦਰਜ ਕਰਵਾਉਣ ਜਾਂਦੇ ਆ, ਖਬਰਾਂ 'ਚ ਆਉਣ ਜਾਂਦੇ ਆ ਕਿ ਹਾਂ ਮੈਂ ਵੀ ਹੈਗਾ, ਮੈਂ ਵੀ ਤੁਹਾਨੂੰ ਹਮਦਰਦੀ ਦੇ ਦੋ ਬੋਲ ਸੁਣਾਉਣ ਆਇਆ ਸੀ, ਤੁਹਾਡੇ ਨਾਲ ਗਲਵੱਕੜੀ ਜਾਂ ਜੱਫੀ ਪਾਉਣ ਆਇਆ ਸੀ। ਖੈਰ, ਇਸੇ ਤਰ੍ਹਾਂ ਹਰਸਿਮਰਤ ਕੌਰ ਬਾਦਲ ਗਏ ਸੀ ਰੱਖੜੀ ਬੰਨ੍ਹਣ, ਕੁਝ ਸਮਾਂ ਉਹਨਾਂ ਨੂੰ ਇੰਤਜ਼ਾਰ ਕਰਨਾ ਪਿਆ ਸੀ, ਉਹ ਕਹਿੰਦੇ ਕਾਫਲੇ ਨਾਲ ਜਾਣਾ, ਉਹ ਕਹਿੰਦੇ ਕੱਲੀ ਰੱਖੜੀ ਬੰਨ੍ਹਿਆ। ਗਨੀਵ ਕੌਰ ਮਜੀਠੀਆ ਮਿਲ ਕੇ ਆਏ ਸੀ ਤੇ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਪਿਛਲੇ ਸਮੇਂ 'ਚ ਵਾਪਰ ਚੁੱਕੀਆਂ ਨੇ। ਪਰ ਕੁਝ ਦਿਨ ਪਹਿਲਾਂ ਖਬਰ ਆਪਾਂ ਸਾਂਝੀ ਕੀਤੀ ਸੀ ਕਿ ਰੱਬ ਮਿਲਣ ਗਿਆ ਸੀ, ਲੋਕ ਕਹਿੰਦੇ ਸਾਡਾ ਰੱਬ ਆਇਆ, ਬਿਕਰਮ ਮਜੀਠੀਆ ਨੂੰ ਮਿਲਣ ਗਿਆ। ਹੁਣ ਤਾਕਤਵਰ ਕੌਣ? ਲੋਕ ਤਾਂ ਇਹ ਵੀ ਸਵਾਲ ਕਰੀ ਜਾਂਦੇ ਨੇ ਕਿ ਬਿਕਰਮ ਮਜੀਠੀਆ ਨੂੰ ਮਿਲਣ ਵਾਸਤੇ ਰੱਬ ਚੱਲ ਕੇ ਆਪ ਜਾਂਦਾ, ਭਾਈ ਮਜੀਠੀਆ ਕਾਫੀ ਤਾਕਤਵਰ ਹੋਣਾ। ਖੈਰ, ਜਦੋਂ ਡੇਰਾ ਬਿਆਸ ਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਜਾ ਕੇ ਮਿਲਿਆ ਆ, ਤੇ ਫਿਰ ਸੁਖਬੀਰ ਬਾਦਲ ਨੇ ਸੋਚਿਆ ਯਾਰ ਮੇਰਾ ਤਾਂ ਉਹ ਸੱਚੀਓ ਹੀ ਸਾਲਾ ਲੱਗਦਾ। ਅਗਲਾ ਕਹਿੰਦਾ ਤੂੰ ਮੇਰਾ ਸਾਲਾ ਲੱਗਦਾ, ਉਹ ਕਹਿੰਦਾ ਹਾਂ ਲੱਗਦਾ ਹੈ। ਉਹ ਕਹਿੰਦਾ ਫਿਰ ਤੈਨੂੰ ਵੀ ਜਾਣਾ ਬਣਦਾ ਹੈ। ਸੋ ਇਸ ਕਰਕੇ ਅੱਜ ਸੁਖਬੀਰ ਬਾਦਲ ਹੋਰਾਂ ਨੇ ਕੀ ਕੀਤਾ, ਨਾਲ ਆਪਣੀ ਪਤਨੀ ਹਰਸਿਮਰਤ ਕੌਰ ਮਜੀਠੀਆ, ਮਾਫ ਕਰਨਾ ਹਰਸਿਮਰਤ ਕੌਰ ਹੁਣ ਤਾਂ ਬਾਦਲ ਨੇ, ਮਜੀਠੀਆ ਜੀ ਦੇ ਸਿਸਟਰ ਨੇ, ਇਹਦੇ ਨਾਲ ਹੀ ਗਨੀਵ ਕੌਰ ਮਜੀਠੀਆ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਨੇ, ਭਾਵ ਨਨਾਣ ਭਰਜਾਈ ਤੇ ਆਪ ਤਿੰਨੋਂ ਹੀ ਜਾਣੇ ਗਏ ਤੇ ਉੱਥੇ ਉਹਨਾਂ ਨੂੰ ਮਿਲ ਕੇ ਵੀ ਆ। ਤੇ ਮਿਲਣ ਤੋਂ ਬਾਅਦ ਜਦੋਂ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ ਨਾ, ਉਸ ਵਕਤ ਫਿਰ ਕਾਫੀ ਤੱਤੇ ਹੋਏ ਹੋਏ ਸੀ। ਸਖਤ ਚੇਤਾਵਨੀ ਦੇ ਰਿਹਾ ਕਹਿੰਦੇ ਮੈਂ ਪਟਿਆਲੇ ਦੇ SSP ਵਰੁਣ ਸ਼ਰਮਾ ਨੂੰ, ਕਹਿੰਦੇ ਸੋਚ ਲੈ, ਉਹ ਆਮ ਆਦਮੀ ਪਾਰਟੀ ਵਾਲਿਆਂ ਦਾ ਸੱਚਾ ਤੇ ਸੁੱਚਾ ਪੁੱਤਰ ਬਣਿਆ ਹੋਇਆ, ਬਖਸ਼ਣਾ ਨਹੀਂ ਮੈਂ, ਮੇਰੇ ਕੋਲੇ ਕੱਲਾ ਕੱਲਾ ਖਾਤਾ ਪਿਆ ਕਹਿੰਦੇ ਜਿੱਥੋਂ ਜਿੱਥੋਂ ਰਿਸ਼ਵਤ ਲੈ ਰਿਹਾ। ਇਸ ਕਰਕੇ ਪੁੱਠੀ ਗਿਣਤੀ ਕਹਿੰਦੇ ਸ਼ੁਰੂ ਹੈ। ਤੇ ਨਾਲ ਕਹਿੰਦੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਰਕਾਰ ਦੇ ਦਿਨ ਰਹਿੰਦੇ ਆ ਥੋੜੇ, ਸਰਕਾਰ ਆ ਜਾਣੀ ਹੈ, ਭਾਵ ਉਹਨਾਂ ਨੂੰ ਪੂਰੀਆਂ ਉਮੀਦਾਂ ਨੇ ਕਿ ਸਰਕਾਰ ਸਾਡੀ ਆਊ ਤੇ ਫਿਰ ਆਪਾਂ ਗਿਣ ਗਿਣ ਲਵਾਂਗੇ ਬਦਲੇ। ਤੇ ਨਾਲ ਜਿਹੜੀਆਂ ਕੁਝ ਗੱਲਾਂ ਹੋਰ ਕਰ ਗਏ ਉਹਦੇ ਲੋਕ ਦੋਹਰੇ ਅਰਥ ਕੱਢ ਰਹੇ ਆ। ਪਹਿਲੀ ਗੱਲ ਤਾਂ ਇਹ ਕਹਿੰਦੇ ਸੂਰਮਾ ਹੈ ਅਕਾਲੀ ਦਲ ਦਾ, ਹੁਣ ਇਸ ਤਰ੍ਹਾਂ ਦੀ ਕਿਹੜੀ ਸੂਰਮਗਤੀ ਕੀਤੀ ਆ ਜਿਸ ਕੇਸ ਦੇ ਵਿੱਚ ਬਿਕਰਮਜੀਤ ਸਿੰਘ ਅੰਦਰ ਬੈਠੇ ਆ? ਪਹਿਲੀ ਗੱਲ। ਦੂਜੀ ਗੱਲ, ਕਹਿੰਦੇ 16-16 ਸਾਲ ਜੇਲ੍ਹਾਂ ਕੱਟੀਆਂ ਨੇ, ਆਪਣੇ ਪਿਤਾ ਜੀ ਦਾ ਵੀ ਜ਼ਿਕਰ ਕਰ ਗਏ। ਉਹ ਕਹਿੰਦੇ ਰੱਖ ਲਓ ਜਿੰਨੀ ਦੇਰ ਅੰਦਰ ਰੱਖਣਾ ਹੈ। ਇਹਦਾ ਮਤਲਬ ਸਿੱਧੇ ਤਰੀਕੇ ਨਾਲ ਇਹ ਵੀ ਕਹਿ ਗਏ ਕਿ ਭਾਵੇਂ ਇਹਨੂੰ ਅੰਦਰ ਰੱਖ ਲਓ, ਅਕਾਲੀ ਦਲ ਚੱਲੀ ਜਾ ਰਿਹਾ ਹੈ। ਕੁਝ ਵੀ ਹੋਵੇ, ਲੱਗਦਾ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਦੀ ਫੇਰੀ ਤੋਂ ਬਾਅਦ ਹੋ ਸਕਦਾ ਘਰ ਦੇ ਵਿੱਚ ਘੁਸਰ ਮੁਸਰ ਹੋਈ ਹੋਵੇ ਕਿ ਲੋਕ ਪੁੱਛੀ ਜਾਂਦੇ ਆ ਕਿ ਲਗਭਗ 3 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੈਠਾ ਬਿਕਰਮ ਮਜੀਠੀਆ, ਸੁਖਬੀਰ ਬਾਦਲ ਕਿਉਂ ਨਹੀਂ ਗਏ? ਅੱਜ ਇੱਕ ਤਾਂ ਉਹ ਉਲਾਂਭਾ ਲਾ ਗਿਆ ਤੇ ਦੂਜੇ ਕਈ ਤਰ੍ਹਾਂ ਦੇ ਉਲਾਂਭੇ ਦੇ ਗਏ ਹੈ। ਹੁਣ ਦੇਖਣਾ ਹੋਊਗਾ ਕਿ ਸੁਖਬੀਰ ਬਾਦਲ ਜਿਸ ਤਰ੍ਹਾਂ ਦੇ ਉਲਾਂਭੇ ਦੇ ਕੇ ਗਏ ਹੈ, ਇਹਦੇ ਉੱਤੇ ਅਗਲੀ ਪ੍ਰਤੀਕਿਰਿਆ ਕੀ ਆਉਂਦੀ ਹੈ। ਕੀ ਐਸਐਸਪੀ ਵਰੁਣ ਸ਼ਰਮਾ ਸੱਚਮੁੱਚ ਧੱਕੇਸ਼ਾਹੀਆਂ ਕਰ ਰਹੇ ਹੈ, ਜਾਂ ਜਿਹੜੀ ਉਹ ਗੱਲ ਦਾ ਜ਼ਿਕਰ ਕਰਕੇ ਗਏ ਹੈ ਕਿ ਜਿਹੜੇ ਇਹ ਪੁਲਿਸ ਅਫਸਰ ਵਧੀਕੀਆਂ ਕਰਦੇ ਉਹ ਬਖਸ਼ੇ ਨਹੀਂ ਜਾਣਗੇ। ਇੱਥੇ ਗੱਲ ਉਚੇਚੇ ਤੌਰ ਤੇ ਦੱਸਣੀ ਬਣਦੀ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਨਹੀਂ ਸੀ, ਸੱਤਾ ਵਿੱਚ ਉਹਨਾਂ ਨੇ ਆਉਣਾ ਸੀ, ਉਸ ਵਕਤ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਜਿਨ੍ਹਾਂ ਨੇ ਪੰਜਾਬੀ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਹੈ, ਖਾਸ ਕਰਕੇ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਹੈ, ਇਕੱਲੇ ਇਕੱਲੇ ਨੂੰ ਅਸੀਂ ਵੇਖਾਂਗੇ। ਵੇਖਿਆ ਆਲਮ ਸੈਨਾ ਵਾਲਿਆਂ ਨੂੰ ਸਤਿਕਾਰ ਦਿੱਤਾ ਤੇ ਘਰ ਵਾਲੀ ਸਰਕਾਰ ਚ ਲਈ। ਸੁਮੇਧ ਸੈਣੀ ਜਿਸ ਦੇ ਉੱਤੇ ਗੰਭੀਰ ਦੋਸ਼ ਲੱਗੇ ਹੋਏ, ਪੁਲਿਸ ਦਾ ਮੁਖੀ ਬਣਾ ਕੇ ਰੱਖ ਦਿੱਤਾ। ਜਦੋਂ ਕਿ ਆਖਿਆ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਜੇ ਸਾਡੀ ਸਰਕਾਰ ਆਈ ਇਹਨਾਂ ਨੂੰ ਨਿਆਂ ਦੇ ਕਟਹਿਰੇ ਵਿੱਚ ਖੜੇ ਕਰਾਂਗੇ, ਪਰ ਕਟਹਿਰੇ 'ਚ ਨਹੀਂ ਖੜੇ ਕੀਤੇ, ਆਪਣੇ ਖੇਮੇ ਵਿੱਚ ਜ਼ਰੂਰ ਖੜੇ ਕੀਤੇ ਜਾਂ ਬਿਠਾ ਲਏ। ਉਹ ਲਗਾਤਾਰ ਅੱਜ ਵੀ ਲੋਕ ਸਵਾਲ ਕਰ ਰਹੇ ਆ, ਪਰ ਅੱਜ ਜਿਸ ਤਰ੍ਹਾਂ ਦੀਆਂ ਉਹ ਚੇਤਾਵਨੀਆਂ ਦੇ ਕੇ ਗਏ ਆ, ਵੇਖਦੇ ਹਾਂ ਕਿ ਅੱਗਿਓਂ ਇਹਦਾ ਜਵਾਬ ਕੀ ਮਿਲਦਾ ਜੀ।
ਬੈਨੀਪਾਲ ਸਾਹਿਬ, ਅਕਸਰ ਵਿਰੋਧੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਨਿਸ਼ਾਨਿਆਂ ਤੇ ਰੱਖਦੇ ਹੁੰਦੇ ਆ, ਪਰ ਹੁਣ ਕਹਿੰਦੇ ਮੁੱਖ ਮੰਤਰੀ ਮਾਨ ਜੀ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਧਰ ਲਿਆ, ਉਹ ਕਿਉਂ?
ਬਿਲਕੁਲ ਧਰਿਆ ਜੀ, ਕਿਉਂਕਿ ਇੱਕ ਵਿਸ਼ੇਸ਼ ਸੈਸ਼ਨ ਚੱਲ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ, 3 ਰੋਜ਼ਾ ਇਹ ਸੈਸ਼ਨ ਸੱਦਿਆ ਹੋਇਆ ਹੈ। ਉਹਦੇ ਵਿੱਚ ਬਹੁਤ ਤਲਖੀਆਂ ਰਹੀਆਂ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਵੀ ਅੱਜ ਕਮਾਲ ਕੀਤੀ ਆ। ਦੂਸਰੇ ਪਾਸੇ ਕਿਸੇ ਦੀ ਨੂੰਹ ਧੀ ਨਾਲੋਂ ਘੱਟ ਪ੍ਰਤਾਪ ਸਿੰਘ ਬਾਜਵਾ ਵੀ ਨਹੀਂ ਰਹੇ। ਪ੍ਰਤਾਪ ਸਿੰਘ ਬਾਜਵਾ ਦੇ ਵੀ ਬੜੇ ਤਿੱਖੇ ਸਵਾਲ ਸੀ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਕਰਾਰੇ ਜਵਾਬ ਸੀ। ਉਹ ਕਹਿੰਦੇ ਲੋਕ ਆਪਾਂ ਨੂੰ ਆ ਨਹੀਂ ਦੇਖਣਾ ਚਾਹੁੰਦੇ। ਉਹ ਕਹਿੰਦੇ ਅਜਨਾਲੇ ਵੱਲ ਜਾ ਕੇ ਵੇਖੋ, ਮੇਰੇ ਹਲਕੇ ਦੇ ਵਿੱਚ ਪਿੰਡਾਂ ਦੇ ਪਿੰਡ ਡੁੱਬ ਗਏ, ਰਾਵੀ ਵਿੱਚੋਂ ਟਰੈਕਟਰ ਲੱਭ ਰਹੇ ਨੇ ਤੇ ਅਸੀਂ ਕੁੱਕੜ ਖੇ ਉਡਾ ਰਹੇ ਹਾਂ। ਲੋਕ ਸੋਚਦੇ ਨੇ, ਲੋਕ ਵੇਖ ਰਹੇ ਨੇ ਕਿ ਮੇਰੇ ਹਲਕੇ ਦਾ ਵਿਧਾਇਕ ਗਿਆ ਹੋਇਆ, ਸਾਡੇ ਵਾਸਤੇ ਕਿਹੜਾ ਰਾਹਤ ਪੈਕੇਜ ਲੈ ਕੇ ਆਉਣਗੇ, ਕਿ ਇਕੱਠੇ ਮਿਲ ਕੇ ਪ੍ਰਧਾਨ ਮੰਤਰੀ ਕੋਲ ਜਾਣਗੇ ਜਾਂ ਨਹੀਂ। ਪਰ ਤੁਸੀਂ ਉਚੇਚੇ ਤੌਰ ਤੇ ਸਵਾਲ ਕੀਤਾ ਮੁੱਖ ਮੰਤਰੀ ਮਾਨ ਦਾ। ਸੈਸ਼ਨ ਦੇ ਵਿੱਚ ਖਾਸ ਕਰਕੇ ਸੱਤਾਧਾਰੀਆਂ ਤੇ ਨਿਸ਼ਾਨੇ ਵਿੰਨੇ ਜਾਂਦੇ ਨੇ, ਪਰ ਸੱਤਾਧਾਰੀ ਨਿਸ਼ਾਨੇ ਵਿੰਨਣ ਚ ਅੱਜ ਕਾਮਯਾਬ ਹੋ ਗਏ। ਸੁਖਬੀਰ ਬਾਹਰ ਬੋਲ ਰਿਹਾ ਸੀ ਤੇ ਦੂਸਰੇ ਪਾਸੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਬੋਲ ਰਹੇ ਸੀ।
ਉਹਨਾਂ ਨੇ ਇਹ ਕਿਹਾ ਕਿ ਸੁਖਬੀਰ ਦਾਅਵਾ ਕਰੀ ਜਾ ਰਿਹਾ ਕਿ ਅਕਾਲੀ ਦਲ ਦੀ ਸਰਕਾਰ ਆ ਲੈਣ ਦਿਓ, ਕਹਿੰਦੇ ਸੀ ਦਰਿਆ ਪੱਕੇ ਕਰ ਦੂੰ, ਨਹਿਰਾਂ ਪੱਕੀਆਂ ਕਰ ਦੂੰ। ਉਹ ਕਹਿੰਦੇ ਇਹ ਦੱਸਣ ਕਿ ਕਦੇ ਸੱਤਾ 'ਚ ਆਈ ਨਹੀਂ, ਮੈਨੂੰ ਤਾਂ 3 3.5 ਸਾਲ ਹੋਏ ਨੇ, ਇਹ ਤਾਂ ਕਈ ਕਈ ਸਾਲ ਸਰਕਾਰਾਂ ਚਲਾ ਗਏ। ਇਹ ਗੱਲਾਂ ਕਰਦੇ ਨੇ ਨਹਿਰਾਂ ਤੇ ਦਰਿਆਵਾਂ ਨੂੰ ਪੱਕੇ ਕਰਨ ਦੀਆਂ, ਅੱਜ ਤੱਕ ਪੂਰੇ ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਗਲੀਆਂ ਤੇ ਨਾਲੀਆਂ ਨਹੀਂ ਇਹਨਾਂ ਤੋਂ ਬਣੀਆਂ। ਇਹ ਕਹਿੰਦੇ ਡੈਮਾਂ ਨਾਲ ਮੱਥਾ ਲਾਉਣ ਦੀਆਂ ਗੱਲਾਂ ਕਰੀ ਜਾਂਦੇ ਨੇ। ਇਹ ਦੱਸ ਸਕਦੇ ਆ ਕਿ ਜਿਹੜਾ ਪੈਸਾ ਵੰਡੀ ਜਾਂਦਾ ਖੀਸੇ 'ਚ ਪਾਉਂਦਾ ਹੱਥ, ਤੇ ਪੈਸਾ ਕਿੱਥੋਂ ਆਇਆ? ਦੱਸਣਾ ਬਣਦਾ ਕਿ ਜਿਸ ਪੈਸੇ ਦੇ ਉੱਤੇ ਅੱਜ ਟਕੋਰ ਕੀਤੀ ਗਈ ਆ, ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਸੀ ਇਹ ਪੈਸਾ ਗੁਰੂ ਦੀ ਬਾਣੀ ਵੇਚ ਕੇ ਆਇਆ, ਇਹ ਗੋਲਕਾਂ ਦਾ ਪੈਸਾ, ਤੇ ਇਸੇ ਤਰ੍ਹਾਂ ਡੀਜ਼ਲ ਵੰਡਣ ਤੇ ਵੀ ਕੁਝ ਦੋਸ਼ ਲੱਗੇ ਸੀ। ਉਹ ਕਹਿੰਦੇ ਸਰਪੰਚਾਂ ਨੂੰ ਪੈਸਾ ਦੇ ਕੇ ਗੱਡੀ 'ਚ ਬੈਠ ਜਾਂਦਾ, ਅੱਗੇ ਜਾ ਕੇ ਪੈਸੇ ਇਹਨਾਂ ਕੋਲ ਵਾਪਸ ਆ ਜਾਂਦੇ ਨੇ। ਕੀ ਇਹ ਲੋਕਾਂ ਦਾ ਮਜ਼ਾਕ ਹੈ? ਉਹਨਾਂ ਨੇ ਆਖਿਆ ਕਿ ਵਿਰੋਧੀ ਧਿਰ ਦੇ ਕੋਲ ਕੋਈ ਵਿਜ਼ਨ ਹੈ ਨਹੀਂ, ਜਿਹੜਾ ਆਉਂਦਾ ਸਿਰਫ ਇੱਕ ਕੰਮ ਜ਼ਰੂਰ ਕਰਦਾ, ਉਹ ਮੁਸ਼ਤਰਕੇ ਖਾਤੇ ਵਾਂਗੂ, ਸਾਂਝੇ ਖਾਤੇ ਵਾਂਗੂ ਸਿਰਫ ਤੇ ਸਿਰਫ ਮੁੱਖ ਮੰਤਰੀ ਮਾਨ ਨੂੰ ਜ਼ਰੂਰ ਗਾਲਾਂ ਕੱਢਦਾ। ਉਹਨਾਂ ਨੇ ਇਹ ਵੀ ਆਖਿਆ ਕਿ ਕਾਂਗਰਸ ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ, ਕਿਉਂਕਿ ਜੇ ਹਕੀਕਤ ਜਾਣਨੀ ਹੋਵੇ ਤਾਂ ਪਾਣੀ 'ਚ ਉਤਰਨਾ ਪੈਂਦਾ, ਜ਼ਮੀਨ ਤੇ ਉਤਰਨਾ ਪੈਂਦਾ। ਇਹ ਕਹਿੰਦੇ ਅਸੀਂ ਸੈਸ਼ਨ ਜਿਹੜਾ ਸੱਦਿਆ ਇਹ ਰਾਜਨੀਤੀ ਕਰਨ ਵਾਸਤੇ ਜਾਂ ਗਾਲਾਂ ਕੱਢਣ ਜਾਂ ਖਾਣ ਵਾਸਤੇ ਨਹੀਂ ਸੱਦਿਆ। ਪੰਜਾਬ ਦੀ ਸਥਿਤੀ ਕੀ ਆ, ਹੜ੍ਹਾਂ ਦੇ ਕਾਰਨ ਕਿੰਨਾ ਨੁਕਸਾਨ ਹੋ ਗਿਆ ਤੇ ਅਸੀਂ ਕੀ ਕਰ ਸਕਦੇ ਹਾਂ, ਅਸੀਂ ਇਸ ਵਾਸਤੇ ਸੱਦਿਆ, ਤੇ ਵਿਰੋਧੀ ਸਿਰਫ ਤੇ ਗਾਲਾਂ ਕੱਢੀ ਜਾਂਦੇ ਆ। ਉਹ ਕਹਿੰਦੇ ਹੁਣ ਵੀ ਮਸਲਾ ਇਹ ਹੈ ਕਿ ਇਸ ਵਕਤ ਬਹੁਤ ਬੇਰਹਿਮੀ ਦੇ ਨਾਲ, ਜਿਸ ਤਰੀਕੇ ਨਾਲ ਤੁਹਾਨੂੰ ਯਾਦ ਹੋਣਾ ਕਿ ਲੋਕਾਂ ਦੇ ਉੱਤੇ ਇੱਕ ਤਰੀਕੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ, ਉਹ ਨਹੀਂ ਝੱਲਿਆ ਜਾ ਸਕਦਾ। ਉਚੇਚੇ ਤੌਰ ਤੇ ਜ਼ਿਕਰ ਕੀਤਾ ਗਿਆ ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦਾ ਜਿਹੜਾ ਕਤਲ ਕੀਤਾ ਗਿਆ ਸੀ। ਉਹ ਕਹਿੰਦੇ ਗੈਰ ਮਨੁੱਖੀ ਤਰੀਕੇ ਨਾਲ ਕਤਲ ਕੀਤਾ ਗਿਆ, ਫਾਸਟ ਟਰੈਕ ਅਦਾਲਤ ਦੇ ਵਿੱਚ ਅਸੀਂ ਉਹ ਮੁਕੱਦਮਾ ਚਲਾਵਾਂਗੇ ਤਾਂ ਕਿ ਸਖਤ ਸਜ਼ਾ ਮਿਲ ਸਕੇ। ਇਹਦੇ ਨਾਲ ਉਹਨਾਂ ਨੇ ਇਹ ਵੀ ਆਖਿਆ ਕਿ ਅਪਰਾਧੀ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਕੋਈ ਦੇਸ਼ ਨਹੀਂ ਹੁੰਦਾ, ਕੋਈ ਪ੍ਰਦੇਸ਼ ਨਹੀਂ ਹੁੰਦਾ, ਪਰ ਕਾਨੂੰਨ ਨੂੰ ਜਿਹੜਾ ਵੀ ਹੱਥ ਚ ਲਊਗਾ ਬਖਸ਼ਣਾ ਅਸੀਂ ਕਿਸੇ ਨੂੰ ਨਹੀਂ। ਫੜਿਆ ਉਹ ਵੀ ਗਿਆ, ਪਰ ਆਪਾਂ ਤੁਹਾਨੂੰ ਵੀ ਯਾਦ ਹੋਣਾ ਬੀਤੇ ਕੁਝ ਦਿਨ ਪਹਿਲਾਂ ਆਖਿਆ ਸੀ ਕਿ ਭਾਈ ਕਿਸੇ ਇੱਕ ਵਿਅਕਤੀ ਦੀ ਸਜ਼ਾ ਸਮੁੱਚੇ ਭਾਈਚਾਰੇ ਨੂੰ ਨਹੀਂ ਦਿੱਤੀ ਜਾ ਸਕਦੀ।
ਬੈਨੀਪਾਲ ਸਾਹਿਬ, ਉਧਰ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਕੀ ਕੀ ਹੋਇਆ?
ਬਿਲਕੁਲ ਆ ਜੋ ਮੈਂ ਦੱਸ ਰਿਹਾ ਸੀ ਇਹ ਵੀ ਪੰਜਾਬ ਵਿਧਾਨ ਸਭਾ 'ਚ ਹੋਇਆ। ਤੇ ਦੂਸਰੇ ਪਾਸੇ ਜਿੱਥੇ ਪ੍ਰਤਾਪ ਸਿੰਘ ਬਾਜਵਾ ਨੇ ਪੁੱਛਿਆ, ਉਹ ਕਹਿੰਦੇ ਤੁਹਾਨੂੰ ਮੀਟਿੰਗਾਂ ਤਾਂ ਜਨਵਰੀ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਸੀ ਤੇ ਤੁਸੀਂ ਕੀਤੀਆਂ ਜੂਨ 'ਚ। ਇੱਥੋਂ ਤੱਕ ਕਹਿ ਗਏ ਕਿ ਇਹਨਾਂ ਦੇ ਰੰਗਲਾ ਪੰਜਾਬ ਦੇ ਵਿੱਚ ਪੈਸੇ ਨਾ ਪਾਏ ਜਾਣ। ਉਹ ਕਹਿੰਦੇ ਜਦੋਂ ਪ੍ਰਧਾਨ ਮੰਤਰੀ ਆਏ ਉਦੋਂ ਮੁੱਖ ਮੰਤਰੀ ਉਹਨਾਂ ਦੇ ਨਾਲ ਨਜ਼ਰ ਆਉਣੇ ਚਾਹੀਦੇ ਸੀ, ਪਰ ਇਹ ਹਸਪਤਾਲ ਪਏ ਸੀ, ਪਰ ਹੋ ਸਕਦਾ ਬਿਮਾਰ ਤਾਂ ਕੱਲ੍ਹ ਨੂੰ ਪ੍ਰਤਾਪ ਸਿੰਘ ਬਾਜਵਾ ਵੀ ਹੋ ਜਾਣ। ਉਹ ਕਹਿੰਦੇ ਮੈਂ ਦੋ ਬੰਦਿਆਂ ਨੂੰ ਵੇਖਣਾ ਨਹੀਂ ਚਾਹੁੰਦਾ, ਉਹਨਾਂ ਚੋਂ ਇੱਕ ਜਿਹੜੇ ਪੰਜਾਬ ਦੇ ਸਿੰਚਾਈ ਮੰਤਰੀ ਨੇ ਵਰਿੰਦਰ ਗੋਇਲ, ਉਹ ਅਸਤੀਫਾ ਦੇਣ, ਤੇ ਦੂਸਰੇ ਇੱਕ ਧਾਕੜ ਅਫਸਰ ਦੇ ਵਜੋਂ ਬਹੁਤ ਮਸ਼ਹੂਰ ਨੇ ਜੀ ਦੁਨੀਆ 'ਚ, ਕ੍ਰਿਸ਼ਨ ਕੁਮਾਰ।
ਉਹ ਕਹਿੰਦੇ ਉਹਦਾ ਲਓ ਅਸਤੀਫਾ, ਨਾਲ ਇਹ ਦੱਸੋ ਕਿ ਰਾਹਤ ਫੰਡ ਦੇ ਪੈਸੇ ਕਿੱਥੇ ਗਏ ਆ। ਪਰ ਦੂਸਰੇ ਪਾਸੇ ਜਦੋਂ ਇਹ ਗੱਲਾਂ ਕੀਤੀਆਂ ਤਾਂ ਕੁਲਦੀਪ ਸਿੰਘ ਧਾਲੀਵਾਲ ਤੇ ਬਾਜਵਾ ਆਹਮੋ ਸਾਹਮਣੇ ਆ ਗਏ। ਉਹ ਕਹਿੰਦੇ ਬਾਜਵਾ ਸਾਹਿਬ, ਸੀਰੀਅਸ ਮੁੱਦੇ ਤੇ ਗੱਲ ਹੋ ਰਹੀ ਆ, ਕਦੇ ਤਾਂ ਸੀਰੀਅਸ ਹੋ ਜਿਆ ਕਰੋ। ਕਦੇ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ, ਉਹ ਕਿੱਥੇ ਨੇ? ਤੇ ਕਦੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਉੱਥੇ ਗਿਆ, ਮੈਂ ਇੱਥੇ। ਕਹਿੰਦੇ 15 ਦਿਨ ਹੋ ਚੁੱਕੇ ਸੀ ਪੰਜਾਬ ਦੇ ਵਿੱਚ ਹੜ੍ਹ ਆਇਆਂ ਨੂੰ, ਤੁਸੀਂ ਬੰਬੂ ਘਾਟ ਤੇ ਚੜ੍ਹ ਕੇ ਸੁਲਤਾਨਪੁਰ ਲੋਧੀ ਗਏ, ਪਰ ਉੱਥੇ ਪੈਰ ਨੂੰ ਮਿੱਟੀ ਨਾ ਲੱਗਦੇ, ਇਸ ਕਰਕੇ ਤੁਸੀਂ ਹੜ੍ਹਾਂ ਤੋਂ ਦੂਰ ਰਹੇ। ਉਹ ਕਹਿੰਦੇ ਅਸਲ ਦੇ ਵਿੱਚ ਇਹ ਕੋਈ ਮਜ਼ਾਕ ਕਰਨ ਦਾ ਸਥਾਨ ਨਹੀਂ ਹੈ, ਤੁਸੀਂ ਜਾ ਕੇ ਦੇਖੋ, ਕਹਿੰਦੇ ਹਜ਼ਾਰਾਂ ਏਕੜ ਜ਼ਮੀਨ ਤਬਾਹ ਹੋ ਗਈ ਹੈ, 5-5 7-7 ਫੁੱਟ ਰੇਤ ਚੜ੍ਹ ਆਈ ਹੈ, ਤੁਸੀਂ ਮਜ਼ਾਕ ਉਡਾਉਣ ਵਾਸਤੇ ਨਾ ਆਓ। ਕਹਿੰਦੇ 4 ਮਹੀਨੇ ਪਹਿਲਾਂ ਤੁਸੀਂ ਸਾਡੇ ਇਲਾਕੇ 'ਚ ਅਜਨਾਲੇ 'ਚ ਜਾ ਕੇ ਦੇਖੋ, ਆਪਰੇਸ਼ਨ ਸੰਧੂਰ ਹੋਇਆ, ਜੇ ਉਜਾੜਾ ਹੋਇਆ ਉਦੋਂ ਵੀ ਸਾਡਾ ਹੋਇਆ, ਹੁਣ ਹੜ੍ਹਾਂ ਨੇ ਉਜਾੜਾ ਕੀਤਾ, ਹੁਣ ਵੀ ਸਾਡਾ ਹੋਇਆ। ਲੋਕਾਂ ਨੇ ਸਾਨੂੰ ਪਾਈਆਂ ਨੇ ਵੋਟਾਂ, ਸਾਨੂੰ ਭੇਜਿਆ ਸੈਸ਼ਨ 'ਚ, ਸਾਨੂੰ ਉਹਨਾਂ ਦੇ ਬਾਬਤ ਗੱਲਬਾਤ ਕਰਨੀ ਚਾਹੀਦੀ ਹੈ ਕਿ ਮੁਆਵਜ਼ਾ ਕਿਵੇਂ ਮਿਲੇ। ਉਹ ਕਹਿੰਦੇ ਅਕਸਰ ਗੱਲ ਹੋ ਜਾਂਦੀ ਹੈ ਕਿ ਜੀ 50 ਕਿਲੋਮੀਟਰ ਦਾ ਜਿਹੜਾ ਦਾਇਰਾ ਹੈ ਉਹ BSF ਦੇ ਅਧਿਕਾਰ ਖੇਤਰ 'ਚ ਹੈ, ਤੇ ਹੁਣ BSF ਕਹਿੰਦੇ ਕਿੱਥੇ ਹੈ? ਕੇਂਦਰ ਸਰਕਾਰ ਸਾਨੂੰ ਕਦੇ ਵੀ ਕੋਈ ਕੰਮ ਨਹੀਂ ਕਰਨ ਦਿੰਦੀ, ਦਰਿਆਵਾਂ ਦੇ ਵਿੱਚ ਟਰੈਕਟਰ ਫਸੇ ਹੋਏ ਨੇ। ਕਹਿੰਦੇ ਤੁਸੀਂ ਜਿਹੜੇ ਸਾਨੂੰ ਸਵਾਲ ਕਰ ਰਹੇ ਹੋ ਨਾ, ਤਾਂ ਸਾਨੂੰ ਇਹ ਦੱਸਿਓ, ਅਸੀਂ 3 3.5 ਸਾਲਾਂ ਤੋਂ ਰਾਜ ਕਰ ਰਹੇ ਹਾਂ ਤੇ ਤੁਸੀਂ ਪਿਛਲੇ 75 ਸਾਲਾਂ ਚੋਂ 50 51 ਸਾਲ ਰਾਜ ਕੀਤਾ, ਤੇ ਉਦੋਂ ਕੀਤਾ ਕੀ ਸੀ? ਜੇ ਸ਼ਾਇਦ ਉਦੋਂ ਇਹ ਮਜ਼ਬੂਤੀਆਂ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਅੱਜ ਪੰਜਾਬ ਦੇ ਲੋਕ ਮਰਦੇ ਨਾ। ਪਰ ਅੱਜ ਪੰਜਾਬ ਦੀ ਵਿਰੋਧੀ ਧਿਰ ਅਤੇ ਦੂਸਰੇ ਪਾਸੇ ਆਪਾਂ ਇਹ ਵੀ ਆਖ ਸਕਦੇ ਹਾਂ ਕਿ ਸੱਤਾਧਾਰੀ ਧਿਰ ਇੱਕ ਦੂਸਰੇ ਦੇ ਖਿਲਾਫ ਰੱਜ ਕੇ ਬੋਲ ਰਹੇ ਸੀ। ਸ਼ੈਰੀ ਕਲਸੀ ਕਹਿੰਦੇ 1988 ਚ ਹੜ੍ਹ ਆਏ, ਪਰ ਉਹਦੇ ਨਾਲੋਂ ਵੀ ਖਤਰਨਾਕ ਨੇ। ਗੁਰਦਾਸਪੁਰ ਦੇ 343 ਪਿੰਡ ਤਬਾਹ ਹੋ ਚੁੱਕੇ ਨੇ, 2200 ਤੋਂ ਵੱਧ ਘਰ ਨੁਕਸਾਨੇ ਜਾ ਚੁੱਕੇ ਨੇ, 1 ਲੱਖ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਲੋਕਾਂ ਦੇ ਪਸ਼ੂਆਂ ਦੇ ਨੁਕਸਾਨ ਹੋ ਚੁੱਕੇ ਨੇ। ਤੇ ਭਾਜਪਾ ਦੇ ਪ੍ਰਧਾਨ ਮੰਤਰੀ ਜੀ ਆਏ, 1600 ਕਰੋੜ ਰੁਪਈਆ ਦੇ ਕੇ ਚਲੇ ਗਏ, ਜਦੋਂ ਕਿ ਪੰਜਾਬ ਨੂੰ ਘੱਟੋ ਘੱਟ 20,000 ਕਰੋੜ ਮਿਲਣਾ ਚਾਹੀਦਾ ਸੀ। ਉਹ ਕਹਿੰਦੇ ਇਹਦੇ ਤੋਂ ਭੱਦਾ ਮਜ਼ਾਕ ਪੰਜਾਬ ਦੇ ਨਾਲ ਕੋਈ ਹੋਰ ਹੋ ਨਹੀਂ ਸਕਦਾ।
ਬੈਨੀਪਾਲ ਸਾਹਿਬ, ਤੁਸੀਂ ਵਿਰੋਧੀ ਧਿਰ ਦਾ ਜ਼ਿਕਰ ਕੀਤਾ, ਪਰ ਸੁਣਨ ਚ ਆਇਆ ਵੀ ਪੰਜਾਬ ਦੇ ਵਿੱਚ ਵਿਰੋਧੀ ਧਿਰ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ।
ਬਿਲਕੁਲ ਸ਼ੱਕ ਦੇ ਘੇਰੇ ਚ ਆਈ ਆ। ਉਹ ਕਹਿੰਦੇ ਦਰਅਸਲ ਮੁੱਦਾ ਤਾਂ ਇਹ ਚੁੱਕਣਾ ਚਾਹੀਦਾ ਸੀ, ਮੁੱਦਾ ਤਾਂ ਇਹ ਚੁੱਕਣਾ ਚਾਹੀਦਾ ਸੀ ਕਿ ਤੁਸੀਂ ਸਾਡੇ ਨਾਲ ਖੜੇ ਹੋ ਜਾਂ ਪੰਜਾਬ ਨਾਲ ਖੜੇ ਹੋ, ਤੁਸੀਂ ਤਾਂ ਕਹਿੰਦੇ ਭਾਜਪਾ ਦੇ ਨਾਲ ਖੜੇ ਹੋ। ਦੂਸਰਾ ਪਾਸਾ ਉਹ ਕਹਿੰਦੇ ਆਪਾਂ ਜੇ ਦੇਖੀਏ ਪ੍ਰਵਾਸੀਆਂ ਦਾ ਮੁੱਦਾ ਹੈ, ਉਹਦੇ ਤੇ ਵੀ ਤੁਸੀਂ ਦੋਹਰੇ ਮਾਪਦੰਡ ਅਪਣਾਈ ਜਾਂਦੇ ਹੋ। ਕਦੇ ਤੁਸੀਂ ਕਹਿ ਦਿੰਦੇ ਉਹਨਾਂ ਨੂੰ ਬਾਹਰ ਕੱਢ ਦਿਓ, ਕਦੇ ਤੁਸੀਂ ਕੁਝ ਕਹਿ ਦਿੰਦੇ ਹੋ, ਕਦੇ ਤੁਸੀਂ ਕੁਝ ਕਹਿ ਦਿੰਦੇ ਹੋ। ਉਹ ਕਹਿੰਦੇ ਇੱਕ ਵੀਡੀਓ ਹੈ ਸਨੌਰ ਤੋਂ ਕਾਂਗਰਸ ਦਾ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ, ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦੇ ਕਤਲ ਦੇ ਬਾਰੇ ਬੋਲ ਰਿਹਾ ਹੈ। ਭਾਰਤ ਨੂੰ ਸ਼ਰਮਨਾਕ ਢੰਗ ਨਾਲ ਗੰਦਾ ਦੇਸ਼ ਆਖ ਰਿਹਾ ਹੈ। ਉਹ ਕਹਿੰਦੇ ਇਹ ਉਹ ਧਰਤੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦਾ ਉਹ ਮਾਫ ਕਰਨ ਯੋਗ ਨਹੀਂ ਹੁੰਦੀ। ਅਸਲ ਦੇ ਵਿੱਚ ਇਹ ਮੁਲਕ ਗੰਦਾ ਨਹੀਂ, ਇੱਥੇ ਸ਼ਹੀਦ ਊਧਮ ਸਿੰਘ ਸੁਨਾਮ ਵਰਗੇ ਜਨਮੇ, ਇੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗੇ ਜਨਮੇ, ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਦੇਸ਼ ਦੀਆਂ ਲੱਖਾਂ ਜਾਨਾਂ ਗਈਆਂ ਨੇ ਇਸ ਮੁਲਕ ਨੂੰ ਆਜ਼ਾਦ ਕਰਵਾਉਣ ਵਾਸਤੇ। ਪਰ ਤੁਸੀਂ ਉਸੇ ਮੁਲਕ ਨੂੰ ਤੀਸਰੇ ਦਰਜੇ ਦਾ ਮੁਲਕ ਆਖ ਰਹੇ ਹੋ। ਇਹ ਭਾਰਤ ਦੇ ਲੋਕਾਂ ਦਾ, ਭਾਰਤ ਦੀ ਸ਼ਹਾਦਤ ਜਿਨ੍ਹਾਂ ਨੇ ਦਿੱਤੀ ਆ ਭਾਰਤ ਵਾਸਤੇ, ਉਹਨਾਂ ਸਾਰਿਆਂ ਦਾ ਅਪਮਾਨ ਹੈ। ਉਹ ਕਹਿੰਦੇ ਇਹਦੇ ਉੱਤੇ ਕਾਂਗਰਸ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਦੂਜੀ ਗੱਲ, ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਤੇ ਵੀ ਕਹਿੰਦੇ ਕਾਂਗਰਸ ਦੇ ਅੰਦਰ ਵੀ ਤੇ ਬਾਹਰ ਵੀ ਕੀ ਹੈ ਉਹ ਸਪਸ਼ਟ ਕੀਤੀ ਜਾਵੇ। ਸੁਖਪਾਲ ਖਹਿਰਾ ਕਹਿੰਦੇ ਕੁਝ ਹੋਰ ਕਹੀ ਜਾਂਦਾ ਹੈ, ਰਾਜਾ ਵੜਿੰਗ ਕੁਝ ਹੋਰ ਕਹੀ ਜਾਂਦਾ ਹੈ, ਤੇ ਇਸ ਕਰਕੇ ਇਸ ਵਕਤ ਵਿਰੋਧੀ ਧਿਰ ਵੀ ਅੰਦਰ ਖਾਤੇ ਫਟੀ ਹੋਈ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਤੇ ਕੋਈ ਇੱਕ ਬਿਆਨ ਦੇ ਕੇ ਕੋਈ ਦੂਜਾ ਆਗੂ ਹੀਰੋ ਨਾ ਬਣ ਜੇ, ਇਸ ਮਸਲੇ 'ਚ ਉਲਝੇ ਪਏ ਆ ਜੀ।
ਬੈਨੀਪਾਲ ਸਾਹਿਬ, ਵਿਦੇਸ਼ਾਂ 'ਚ ਰੁਲ ਰਹੇ ਪੰਜਾਬੀਆਂ ਦੀ ਦਾਸਤਾਂ ਆਖੋਗਾ ਭਲਾ?
ਅਸਲ ਦੇ ਵਿੱਚ ਬਹੁਤ ਦਰਦਨਾਕ ਹੈ ਜੀ। ਲੋਕ ਨਹੀਂ ਹਟਦੇ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਕਰਨੋਂ। ਪਿੰਡ ਚੱਕ ਕਾਨੀਆਂ ਜ਼ਿਲ੍ਹਾ ਮੋਗਾ 'ਚ ਪੈਂਦਾ ਜੀ, 25 ਕੁ ਸਾਲਾਂ ਦਾ ਬੂਟਾ ਸਿਉਂ ਹੈ। 24 ਅਕਤੂਬਰ ਤੇ 2024 ਨੂੰ ਏਜੰਟਾਂ ਦੇ ਧੱਕੇ ਚੜ੍ਹ ਕੇ ਰੂਸ ਪਹੁੰਚਦਾ ਤੇ ਉੱਥੇ ਜਾ ਕੇ ਫੜ ਲਿਆ ਜਾਂਦਾ ਹੈ। ਤੇ ਪਹਿਲਾ ਪਰਿਵਾਰ ਚਿੰਤਤ ਸੀ ਤੇ ਹੁਣ ਉਹਦੀ ਇੱਕ ਵੀਡੀਓ ਸਾਹਮਣੇ ਆਈ ਹੈ। ਉਹ ਕਹਿੰਦਾ ਜੀ ਸਾਨੂੰ ਫੌਜ ਨੇ ਫੜ ਲਿਆ, ਫੜਨ ਤੋਂ ਬਾਅਦ ਸਾਡੇ ਦਸਤਖਤ ਕਰਵਾ ਲਏ, ਸਾਨੂੰ ਆਖਿਆ ਕਿ 20 ਲੱਖ ਰੁਪਈਆ ਦੇਵਾਂਗੇ ਤੇ ਨਾਲ ਰੂਸੀ ਨਾਗਰਿਕਤਾ। 10 ਦਿਨਾਂ ਦੀ ਟ੍ਰੇਨਿੰਗ ਦਿੱਤੀ, ਟ੍ਰੇਨਿੰਗ ਤੋਂ ਬਾਅਦ ਆਖਿਆ ਗਿਆ ਕਿ ਤੁਹਾਨੂੰ ਬੰਕਰ ਬਣਾਉਣੇ ਪੈਣਗੇ, ਪਰ ਹੁਣ ਬੰਕਰਾਂ ਦੀ ਥਾਂ ਤੇ ਸਾਨੂੰ ਦੇ ਕੇ ਹਥਿਆਰ ਜੰਗ ਦੇ ਮੈਦਾਨ 'ਚ ਤੋਰ ਦਿੱਤਾ। ਉਹਦੇ ਦੱਸਣ ਅਨੁਸਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ 15 ਕੁ ਮੁੰਡੇ ਸੀ। ਉਹ ਕਹਿੰਦਾ ਗ੍ਰਨੇਡ ਡਿੱਗੇ, ਉਹ ਤਾਂ ਗ੍ਰਨੇਡ ਦਾ ਸ਼ਿਕਾਰ ਹੋ ਗਏ। ਉਹਦੇ ਕਹਿਣ ਅਨੁਸਾਰ ਭਾਵ ਉਹਨਾਂ ਦੀ ਤਾਂ ਮੌਤ ਹੋ ਗਈ ਹੈ, ਪਰ ਮੈਂ ਕਹਿੰਦਾ 6 ਕਿਲੋਮੀਟਰ ਤੱਕ ਦੌੜਿਆ, ਮੈਂ ਬਚ ਗਿਆ ਤੇ ਇਸ ਵਕਤ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਪਰ ਨਾਲ ਪਰਿਵਾਰ ਗੁਹਾਰ ਲਾ ਰਿਹਾ ਹੈ ਕਿ ਕਿਤੇ ਇਹ ਨਾ ਹੋਵੇ ਤੰਦਰੁਸਤ ਹੋਣ ਤੋਂ ਬਾਅਦ ਉਸ ਨੂੰ ਦੁਬਾਰਾ ਜੰਗ ਦੇ ਮੈਦਾਨ ਵਿੱਚ ਭੇਜ ਦਿੱਤਾ ਜਾਵੇ। ਪਰ ਇੱਥੇ ਅਪੀਲ ਕਰਨੇ ਆ ਕਿ ਭਾਈ ਜਿੱਥੇ ਜੰਗ ਦੇ ਬੱਦਲ ਮੰਡਰਾ ਰਹੇ ਹੋਣ, ਕੋਈ ਸਿਆਣਾ ਬੰਦਾ ਉਧਰ ਨੂੰ ਮੂੰਹ ਨਹੀਂ ਕਰਦਾ। 24 ਅਕਤੂਬਰ 2024 ਨੂੰ ਜੰਗ ਦਾ ਮੈਦਾਨ ਭਖਿਆ ਹੋਇਆ ਸੀ, ਕਿਉਂਕਿ ਪਿਛਲੇ ਤਕਰੀਬਨ 3 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਹੈ ਇਸ ਜੰਗ ਦੇ ਮੈਦਾਨ ਨੂੰ ਭਖੇ ਨੂੰ। ਸੋ ਇਸ ਵਕਤ ਉਹ ਵਾਪਸ ਆਏਗਾ ਨਹੀਂ ਆਏਗਾ, ਪਰ ਇਸ ਤਰ੍ਹਾਂ ਗੈਰ ਕਾਨੂੰਨੀ ਪ੍ਰਵਾਸ ਦੀਆਂ ਬਹੁਤ ਸਾਰੀਆਂ ਖਬਰਾਂ ਅਤੇ ਚਿੰਤਾ ਵਾਲੇ ਵੀਡੀਓ ਸਾਹਮਣੇ ਆਉਂਦੇ ਆ ਜੀ।
ਬੈਨੀਪਾਲ ਸਾਹਿਬ, ਉਧਰ ਸਾਬਕਾ ਪੁਲਿਸ ਇੰਸਪੈਕਟਰ ਸੂਬਾ ਸਿੰਘ, ਉਹਦੇ ਭੋਗ ਦਾ ਹੀ ਰੌਲਾ ਪੈ ਗਿਆ।
ਰੌਲੇ ਜਿਹਾ ਰੌਲਾ ਜੀ। ਅਸਲ ਦੇ ਵਿੱਚ ਬੀਤੇ ਦਿਨੀ ਤੁਹਾਨੂੰ ਯਾਦ ਹੋਣਾ ਹੈ ਕਿ ਨਾ ਪਟਿਆਲੇ ਦੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਉਰਫ ਸਨੀ, ਉਹਦੇ ਨਾਲ ਝਗੜਾ ਹੋਇਆ ਸੀ। 3 ਪੁਲਿਸ ਅਧਿਕਾਰੀਆਂ ਜਿਹੜੇ ਸਾਬਕਾ ਸੀ, ਉਹਨਾਂ ਵਿੱਚ ਸਾਬਕਾ ਇੰਸਪੈਕਟਰ ਸੂਬਾ ਸਿੰਘ ਸੀ। ਕੁੱਟਮਾਰ ਹੋਈ, ਉਹਦੇ ਤੋਂ ਬਾਅਦ ਰਜਿੰਦਰਾ ਹਸਪਤਾਲ ਵਿੱਚ ਸੂਬਾ ਸਿੰਘ ਦੀ ਮੌਤ ਹੋ ਗਈ ਸੀ। ਪਰਿਵਾਰ ਨੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਪੁਲਿਸ ਨੇ ਆਖਿਆ ਸੰਸਕਾਰ ਵੀ ਕਰਾਂਗੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਵਰਗਿਆਂ ਨੇ ਆਖਿਆ ਸੀ ਕਿ ਇਹਦਾ ਸੰਸਕਾਰ ਨਹੀਂ, ਇਹਨੂੰ ਦਫਨਾਉਣਾ ਚਾਹੀਦਾ ਹੈ। ਇਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ।
ਪਰ ਅੱਜ ਅੰਮ੍ਰਿਤਸਰ ਇਲਾਕੇ ਦਾ ਇਹ ਜਿਹੜਾ ਪਿੰਡ ਸੀ, ਹਲਕਾ ਸੀ ਵੱਲਾਂ, ਉੱਥੇ ਇਹ ਭੋਗ ਸਮਾਗਮ ਰੱਖਿਆ ਗਿਆ ਸੀ। ਕੁਝ ਨਿਹੰਗ ਸਿੰਘਾਂ ਨੂੰ ਪਤਾ ਲੱਗ ਗਿਆ, ਸਿੱਖ ਸਟੂਡੈਂਟ ਫੈਡਰੇਸ਼ਨ ਭਿੰਡਰਾਂ ਵਾਲਿਆਂ ਨੂੰ ਪਤਾ ਲੱਗ ਗਿਆ, ਦਮਦਮੀ ਟਕਸਾਲ ਨੂੰ ਪਤਾ ਲੱਗ ਗਿਆ, ਬਹੁਤ ਸਾਰੇ ਸਿੰਘ ਉੱਥੇ ਜਾ ਪਹੁੰਚੇ। ਉਹ ਕਹਿੰਦੇ ਅਸੀਂ ਭੋਗ ਪੈਣ ਹੀ ਨਹੀਂ ਦੇਣਾ, ਅਸੀਂ ਵਿਚਾਲੇ ਬੰਦ ਕਰਵਾ ਦਿਆਂਗੇ। ਪੁਲਿਸ ਨੇ ਸਖਤ ਪਹਿਰਾ ਲਾ ਕੇ ਰੱਖਿਆ ਸੀ, ਕਾਫੀ ਤਕਰਾਰ ਹੋਈ। ਉਸ ਤਕਰਾਰ ਦੇ ਵਿੱਚੋਂ ਇਹ ਤਾਂ ਹੈ ਕਿ ਭੋਗ ਤਾਂ ਪਾ ਦਿੱਤਾ ਗਿਆ, ਪਰ ਕੁਝ ਲੋਕ ਕਹਿੰਦੇ ਨੇ ਕਿ ਮਰਿਆਦਾ ਭੰਗ ਹੋਣ ਤੋਂ ਬਚ ਗਈ ਹੈ ਤੇ ਕੁਝ ਲੋਕ ਕਹਿੰਦੇ ਆ ਇਸ ਬੁੱਚੜ ਦਾ ਭੋਗ ਪੈਣ ਨਹੀਂ ਸੀ ਦਿੱਤਾ ਜਾਣਾ ਚਾਹੀਦਾ।
ਬੈਨੀਪਾਲ ਸਾਹਿਬ, ਖਬਰਾਂ ਸਾਂਝੀਆਂ ਕੀਤੀਆਂ, ਪੰਜਾਬ ਦੀ ਖਬਰਸਾਰ ਸੁਣਾਈ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਮਿਹਰਬਾਨੀ ਜੀ।